ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ। ਕੱਲ ਜਿਹੜਾ ਹੈ ਅਧਿਕਾਰਿਕ ਤੌਰ ਤੇ ਅਨੀਤਾ ਸੋਮ ਪ੍ਰਕਾਸ਼ ਦੇ ਉਹਨਾਂ ਨੂੰ ਵੀ ਟਿਕਟ ਐਲਾਨ ਦਿੱਤੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਸਮੀਕਰਨ ਰਹਿ ਸਕਦੇ?
ਮੈਂ ਭਾਰਤੀ ਜਨਤਾ ਪਾਰਟੀ ਦੇ ਨੇਤਰਤਵ ਨੂੰ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਏਡਾ ਕੁ ਵਧੀਆ ਕੈਂਡੀਡੇਟ ਹੁਸ਼ਿਆਰਪੁਰ ਵਾਸਤੇ ਦਿੱਤਾ ਹੈ, ਜਿਹੜੀ ਲੇਡੀ ਬਹੁਤ ਹੀ ਮਿਹਨਤੀ ਹੈ ਔਰ ਹਰ ਇੱਕ ਨਾਲ ਸੰਪਰਕ ਰੱਖਣ ਵਾਲੀ ਲੇਡੀ ਹੈ। ਇਹ ਤੋਂ ਵਧੀਆ ਕੋਈ ਕੈਂਡੀਡੇਟ ਹੋ ਨਹੀਂ ਸਕਦਾ। ਔਰ ਅਸੀਂ ਉਹਨਾਂ ਨੂੰ ਜਿਤਾਉਣ ਵਾਸਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ ਛੱਡਾਂਗੇ। ਇਹ ਸੀਟ ਜਿਹੜੀ ਹੁਸ਼ਿਆਰਪੁਰ ਦੀ ਹੈ, ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਕੇ ਔਰ ਪ੍ਰਧਾਨ ਮੰਤਰੀ ਮੋਦੀ ਜੀ ਜਿਹੜੇ ਹੁਣ ਤੀਜੀ ਵਾਰੀ ਬਣਨੇ ਆ, ਉਹਨਾਂ ਦੇ ਨਾਲ ਉਹਨਾਂ ਦੀ ਜਿਹੜੀ ਮਾਲਾ ਬਣਨੀ ਆ, ਉਹਦੇ ਵਿੱਚ ਅਨੀਤਾ ਸੋਮ ਪ੍ਰਕਾਸ਼ ਦਾ ਮਣਕਾ ਅਸੀਂ ਉਸ ਮਾਲਾ 'ਚ ਪਰੋਣਾ ਹੈ।
ਲੋਕ ਸਭਾ ਚੋਣਾਂ ਦਾ ਜਿੱਥੇ ਬਿਗੁਲ ਵੱਜ ਚੁੱਕਿਆ, ਉੱਥੇ ਹੀ ਸਿਆਸਤ ਦੇ ਵਿੱਚ ਵੀ ਬਹੁਤ ਸਾਰੇ ਫੇਰਬਦਲ ਹੋ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਤੇ ਪੰਜਾਬ ਦੀ ਸਿਆਸਤ ਦੀ, ਤੇ ਸਾਡੇ ਨਾਲ ਇਸ ਵਕਤ ਜੰਗੀ ਲਾਲ ਮਹਾਜਨ, ਜੋ ਕਿ ਮੁਕੇਰੀਆਂ ਤੋਂ ਵਿਧਾਇਕ ਨੇ, ਉਹ ਸਾਡੇ ਨਾਲ ਮੌਜੂਦ ਨੇ ਤੇ ਭਾਜਪਾ ਦੇ ਜਿਹੜੇ ਨੇ ਸੀਨੀਅਰ ਲੀਡਰ ਨੇ। ਇਸ ਵਕਤ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਸਰ, ਪੰਜਾਬ ਦੀ ਸਿਆਸਤ ਨੂੰ ਕਿਸ ਤਰ੍ਹਾਂ ਦਾ ਦੇਖਦੇ ਹੋ, ਕਿਉਂਕਿ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ। ਕੱਲ ਜਿਹੜਾ ਹੈ ਅਧਿਕਾਰਿਕ ਤੌਰ ਤੇ ਅਨੀਤਾ ਸੋਮ ਪ੍ਰਕਾਸ਼ ਦੇ ਉਹਨਾਂ ਨੂੰ ਵੀ ਟਿਕਟ ਐਲਾਨ ਦਿੱਤੀ ਗਈ ਹੈ, ਤੇ ਕਿਸ ਤਰ੍ਹਾਂ ਦਾ ਦੇਖਦੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਸਮੀਕਰਨ ਰਹਿ ਸਕਦੇ ਨੇ?
ਸਾਰੇ ਨੂੰ, ਸਭ ਪਬਲਿਕ ਦੇ ਲੋਕਾਂ ਨੂੰ, ਸਾਰਿਆਂ ਨੂੰ ਮੇਰੀ ਅੱਜ ਰਾਮਨੌਮੀ ਤੇ ਰਾਮਨੌਮੀ ਦੇ ਉਪਲਕਸ਼ ਲੱਖ ਲੱਖ ਵਧਾਈ, ਕਿਉਂਕਿ ਅੱਜ ਦਿਨ ਵੀ ਬਹੁਤ ਵਧੀਆ ਹੈ। ਭਗਵਾਨ ਰਾਮ ਜੀ ਦੇ ਜਨਮ ਦਿਨ ਨੂੰ ਅਸੀਂ ਮਨਾ ਰਹੇ ਹਾਂ। ਕੋਈ ਲਗਭਗ ਇੱਕ ਸਾਲ ਪਹਿਲੇ ਭਗਵਾਨ ਰਾਮ ਜੀ ਦੇ ਮੰਦਰ ਦੀ ਸਥਾਪਨਾ ਜਨਮ ਭੂਮੀ ਦੀ ਅਯੋਧਿਆ 'ਚ ਕੀਤੀ ਗਈ ਔਰ ਉਸ ਦੇ ਉਪਲਕਸ਼ ਵਿੱਚ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਹੀ ਅੱਜ ਦੀਵਾਲੀ ਦੀ ਤਰ੍ਹਾਂ ਇਹ ਰਾਮਨੌਮੀ ਮਨਾਈ ਜਾ ਰਹੀ ਹੈ। ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜਿੱਥੋਂ ਤੱਕ ਪਾਰਲੀਮੈਂਟ ਦੇ ਚੁਣਾਵ ਦਾ ਸਵਾਲ ਹੈ, 1 ਜੂਨ ਨੂੰ ਵੋਟਾਂ ਪੈਣੀਆਂ, ਇਹ ਡੇਟ ਫਿਕਸ ਹੋ ਚੁੱਕੀ ਹੈ। ਔਰ ਬਹੁਤ ਹੀ ਮੈਂ ਆਪਣੇ ਭਾਰਤੀ ਜਨਤਾ ਪਾਰਟੀ ਦੇ ਨੇਤਰਤਵ ਨੂੰ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਏਡਾ ਕੁ ਵਧੀਆ ਕੈਂਡੀਡੇਟ ਸਾਡੇ ਇਲਾਕੇ ਵਾਸਤੇ, ਹੁਸ਼ਿਆਰਪੁਰ ਵਾਸਤੇ ਦਿੱਤਾ ਹੈ, ਜਿਹੜੀ ਲੇਡੀ ਬਹੁਤ ਹੀ ਮਿਹਨਤੀ ਹੈ ਔਰ ਹਰ ਇੱਕ ਨਾਲ ਸੰਪਰਕ ਰੱਖਣ ਵਾਲੀ ਲੇਡੀ ਹੈ। ਇਹ ਤੋਂ ਵਧੀਆ ਕੋਈ ਕੈਂਡੀਡੇਟ ਹੋ ਨਹੀਂ ਸਕਦਾ। ਇਮਾਨਦਾਰ ਹੈ ਔਰ ਸੇਵਾਦਾਰ ਹੈ। ਸੋ ਮੈਂ ਧੰਨਵਾਦ ਕਰਦਾ ਆਪਣੇ ਪਾਰਟੀ ਹਾਈ ਕਮਾਨ ਦਾ ਔਰ ਅਸੀਂ ਉਹਨਾਂ ਨੂੰ ਜਿਤਾਉਣ ਵਾਸਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਕੋਰ ਕਸਰ ਨਹੀਂ ਛੱਡਾਂਗੇ, ਕਿਉਂਕਿ ਪਹਿਲੇ ਵੀ ਉਹ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ, ਅਸੀਂ ਦੇਖਿਆ ਸਾਡੇ ਇਲਾਕੇ ਦੇ ਵਿੱਚ ਵਿਧਾਨ ਸਭਾ ਮੁਕੇਰੀਆਂ 'ਚ ਕਈ ਲੋਕ ਉਹਨਾਂ ਨੂੰ ਫੋਨ ਕਰਕੇ ਆਪ ਹੀ ਸਿੱਧੇ ਸੱਦ ਲੈਂਦੇ ਸੀ, ਲੇਕਿਨ ਉਹਨਾਂ ਨੇ ਅੱਜ ਤੱਕ ਕਦੀ ਇਨਕਾਰ ਨਹੀਂ ਕੀਤਾ ਕਿ ਮੈਂ ਨਹੀਂ ਆਉਣਾ। ਇੱਥੇ ਆ ਕੇ ਉਹਨਾਂ ਨੇ ਸਾਨੂੰ ਸੂਚਨਾ ਦੇਣੀ, ਚਲੋ ਜੀ ਨਾਲ ਚੱਲਣਾ, ਅਸੀਂ ਜਾਂਦੇ ਸੀ। ਸੋ ਮੈਂ ਸਮਝਦਾ ਕਿ ਸਾਡੇ ਇਲਾਕੇ ਨੂੰ ਬਹੁਤ ਵਧੀਆ ਔਰ ਇਮਾਨਦਾਰ ਸੇਵਾਦਾਰ ਕੈਂਡੀਡੇਟ ਮਿਲਿਆ ਔਰ ਸਾਰਿਆਂ ਵਾਸਤੇ ਅਸੀਂ ਤਨ ਮਨ ਧਨ ਨਾਲ ਸਾਰੇ ਕਾਰਜਕਰਤਾ ਲੱਗਾਂਗੇ ਔਰ ਅਸੀਂ ਇਹ ਸੀਟ ਜਿਹੜੀ ਹੁਸ਼ਿਆਰਪੁਰ ਦੀ ਹੈ, ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਕੇ ਔਰ ਪ੍ਰਧਾਨ ਮੰਤਰੀ ਮੋਦੀ ਜੀ ਜਿਹੜੇ ਹੁਣ ਤੀਜੀ ਵਾਰੀ ਬਣਨੇ ਆ, ਉਹਨਾਂ ਦੇ ਨਾਲ ਉਹਨਾਂ ਦੀ ਜਿਹੜੀ ਮਾਲਾ ਬਣਨੀ ਆ, ਉਹਦੇ ਵਿੱਚ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦਾ ਮਣਕਾ ਅਸੀਂ ਉਸ ਮਾਲਾ 'ਚ ਪਰੋਣਾ। ਅਸੀਂ ਦਿਨ ਰਾਤ ਪ੍ਰਯਾਸ ਕਰਾਂਗੇ।
ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਜਿਹੜੇ ਨੇ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਆਪਣੀਆਂ ਟਿਕਟਾਂ ਅਪਲਾਈ ਕੀਤੀਆਂ ਸੀ, ਬਹੁਤ ਸਾਰੇ ਲੋਕ ਜਿਹੜੇ ਆਪਣੇ ਆਪ ਨੂੰ ਦਾਅਵੇਦਾਰ ਮੰਨਦੇ ਸਨ, ਉਹ ਵੀ ਨਾਰਾਜ਼ ਚੱਲ ਰਹੇ ਨੇ। ਕੁਝ ਹੋਰ ਜਿਹੜਾ ਹੈ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਉਹਨਾਂ ਦੀ ਨਾਰਾਜ਼ਗੀ ਨੂੰ ਕਿਸ ਤਰ੍ਹਾਂ ਦੂਰ ਕੀਤਾ ਜਾਏਗਾ?
ਦੇਖੋ, ਗੱਲ ਇਹ ਹੈ ਕਿ ਟਿਕਟ ਤਾਂ ਸਾਰਿਆਂ ਦਾ ਮੰਗਣਾ ਅਧਿਕਾਰ ਹੈ, ਪਾਰਟੀ 'ਚ ਹਰ ਕਾਰਜਕਰਤਾ ਟਿਕਟ ਮੰਗ ਸਕਦਾ ਹੈ, ਲੇਕਿਨ ਟਿਕਟ ਮਿਲਣੀ ਤਾਂ ਇੱਕ ਵਿਅਕਤੀ ਨੂੰ ਹੈ। ਬਾਕੀ ਜੇ ਕੋਈ ਸਾਡੇ ਪਰਿਵਾਰ ਦੇ ਬੰਦੇ, ਭਾਰਤੀ ਜਨਤਾ ਪਾਰਟੀ ਪਰਿਵਾਰ ਦੇ ਬੰਦੇ ਕੋਈ ਨਾਰਾਜ਼ ਹੈ ਤਾਂ ਅਸੀਂ ਉਹਨਾਂ ਨੂੰ ਮਨਾਵਾਂਗੇ। ਉਹ ਕੋਈ ਬਾਹਰ ਦੇ ਨਹੀਂ, ਉਹ ਸਾਡੇ ਆਪਣੇ ਹੈ, ਕੋਈ ਨਾਰਾਜ਼ ਨਹੀਂ। ਅਸੀਂ ਸਿਰਫ ਉਹਨਾਂ ਨੂੰ ਆਪਣੇ ਨਾਲ ਚਲਾਉਣਾ ਹੈ ਔਰ ਉਹਨਾਂ ਨੂੰ ਉਸੇ ਤਰ੍ਹਾਂ ਮਾਨ ਸਨਮਾਨ ਪਾਰਟੀ 'ਚ ਮਿਲਣਾ ਜੋ ਪਹਿਲੇ ਉਹਨਾਂ ਕੋਲ ਮਾਨ ਸਨਮਾਨ ਰਿਹਾ।
ਸਰ, ਕੁਝ ਸਮੇਂ ਤੋਂ ਦੇਖਣ ਨੂੰ ਆ ਰਿਹਾ ਕਿ ਬਹੁਤ ਸਾਰੇ ਜਿਹੜੇ ਲੋਕ ਨੇ ਜਿਹੜੇ ਪਾਰਟੀ ਦੇ ਵਿੱਚ ਟਿਕਟ ਦੀ ਦਾਅਵੇਦਾਰੀ ਕਰਦੇ, ਜਦੋਂ ਉਹਨਾਂ ਨੂੰ ਟਿਕਟ ਨਹੀਂ ਮਿਲਦੇ ਤਾਂ ਦੂਸਰੀਆਂ ਪਾਰਟੀਆਂ ਦਾ ਦਾਮਨ ਫੜ ਲੈਂਦੇ। ਅਜਿਹਾ ਬਹੁਤ ਸਾਰੀਆਂ ਸਮੀਕਰਨ ਸਾਹਮਣੇ ਆ ਰਹੇ ਨੇ। ਜੇਕਰ ਦੇਖਿਆ ਜਾਵੇ ਤੇ ਵਿਜੇ ਸਾਂਪਲਾ ਜੋ ਕਿ ਇਸ ਟਿਕਟ ਤੋਂ ਦਾਅਵੇਦਾਰ ਸਨ, ਉਹਨਾਂ ਦਾ ਵੀ ਕਿਤੇ ਨਾ ਕਿਤੇ ਨਾਮ ਬਾਹਰ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਹੋਰ ਪਾਰਟੀਆਂ ਦੇ ਵਿੱਚ ਕਿਸੇ ਦਾ ਦਾਮਨ ਫੜ ਸਕਦੇ ਨੇ। ਉਸ ਨੂੰ ਤੁਸੀਂ ਕਿਸ ਤਰ੍ਹਾਂ ਦਾ ਦੇਖਦੇ ਹੋ?
ਮੈਨੂੰ ਪੂਰਨ ਤੌਰ ਤੇ ਵਿਸ਼ਵਾਸ ਹੈ ਕਿ ਪਾਰਟੀ ਜਿਹੜੀ ਹੈ ਉਹ ਹਰ ਵਿਅਕਤੀ ਨੂੰ ਪਹਿਚਾਨ ਦਿੰਦੀ ਹੈ, ਹਰ ਕਾਰਜਕਰਤਾ ਦੀ ਪਹਿਚਾਨ ਪਾਰਟੀ ਦੇ ਨਾਲ ਹੀ ਹੁੰਦੀ ਹੈ। ਔਰ ਵਿਜੇ ਸਾਂਪਲਾ ਜੀ ਦਾ ਤੁਸੀਂ ਨਾਂ ਲਿਆ, ਉਹ ਬੜੇ ਹੀ ਨੇਕ ਔਰ ਵਧੀਆ ਬੰਦੇ ਆ। ਅਸੀਂ ਇਸ ਬਾਰੇ ਕੋਈ ਸੋਚ ਵੀ ਨਹੀਂ ਸਕਦੇ ਕਿ ਹਾਂ ਵੀ ਹੋਰ ਕਿਸੇ ਪਾਸੇ ਦੇਖਣਗੇ। ਉਹ ਜੋ ਉਹਨਾਂ ਦੇ ਕਈ ਅਹੁਦਿਆਂ ਤੇ ਉਹ ਦੇਖੋ, ਪ੍ਰਦੇਸ਼ ਬੀਜੇਪੀ ਦੇ ਪ੍ਰਧਾਨ ਵੀ ਰਹੇ, ਉਹ ਐਸਸੀ ਕਮਿਸ਼ਨ ਦੇ ਚੇਅਰਮੈਨ ਵੀ ਰਹੇ, ਸੈਂਟਰ 'ਚ ਮੰਤਰੀ ਵੀ ਰਹੇ ਔਰ ਮੈਂ ਨਹੀਂ ਸਮਝਦਾ ਕਿ ਇੰਨੇ ਅਹੁਦਿਆਂ ਤੇ ਰਹਿਣ ਵਾਲਾ ਬੰਦਾ ਕੋਈ ਗਲਤ ਗੱਲ ਸੋਚ ਸਕਦਾ। ਅਸੀਂ ਬਿਲਕੁਲ ਉਹਨਾਂ ਨੂੰ ਆਪਣੇ ਨਾਲ ਸਮਝਦੇ ਹਾਂ। ਉਹ ਕਿਤੇ ਵੀ, ਸਾਨੂੰ ਪੂਰਨ ਵਿਸ਼ਵਾਸ, ਕਿਤੇ ਵੀ ਹੋਰ ਨਹੀਂ ਜਾਣਗੇ।
ਸਰ, ਮੌਜੂਦਾ ਸਰਕਾਰ ਕਹਿ ਰਹੀ ਹੈ ਕਿ ਜਿਹੜਾ ਹੈ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਸਾਰਾ ਵਿਕਾਸ ਦੀਆਂ ਨੇਰੀਆਂ ਲਿਆਈਆਂ, ਜਿਸ ਦੇ ਚੱਲਦੇ ਜਿਹੜਾ ਹੈ ਪੰਜਾਬ ਦੀਆਂ 13 ਦੀਆਂ 13 ਸੀਟਾਂ ਜਿਹੜੀਆਂ ਨੇ ਉਹ ਜਿੱਤ ਕੇ ਜਿਹੜਾ ਹੈ ਲੋਕ ਸਭਾ ਦੇ ਵਿੱਚ ਜਾਣਗੇ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦਾ ਦੇਖਦੇ ਹੋ? ਕਿਉਂਕਿ ਪੰਜਾਬ ਦੀ ਸਿਆਸਤ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇਹ ਦਾਅਵਾ ਕਰ ਰਹੀ ਹੈ।
ਦੇਖੋ, ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਗੱਲ ਹੈ, ਉਹਨਾਂ ਨੂੰ ਇਹ ਪਤਾ ਹੈ, ਉਹਨਾਂ ਦਾ ਮਨ ਪਤਾ ਉਹਨਾਂ ਨੂੰ, ਲੋਕਾਂ ਦੇ ਵਿਚਾਰਾਂ ਨੂੰ ਵੀ ਉਹ ਜਾਣਦੇ ਆ। ਪਬਲਿਕ ਨੂੰ ਬਾਰ-ਬਾਰ ਬੇਵਕੂਫ ਨਹੀਂ ਬਣਾਇਆ ਜਾ ਸਕਦਾ। ਅੱਗੇ 1000 ਰੁਪਏ ਮਹੀਨਾ ਦਾ ਵਾਅਦਾ ਕਰਕੇ ਮਹਿਲਾਵਾਂ ਨਾਲ, ਉਹ ਨਹੀਂ ਦਿੱਤਾ, ਔਰ ਨੌਕਰੀਆਂ ਨਹੀਂ ਦੇਵਾਂਗੇ, ਉਹ ਨਹੀਂ ਦਿੱਤੀਆਂ, ਔਰ ਝੂਠ ਦੀ ਉਹਨਾਂ ਦੀ ਸਿਆਸਤ ਹੈ। ਸਿਰਫ ਉਹਨਾਂ ਦੀ ਸਿਆਸਤ ਜਿਹੜੀਆਂ ਫਲੈਕਸੀਆਂ ਲੱਗਦੀਆਂ ਉਹਨਾਂ ਤੇ ਹੈ, ਉਹਨਾਂ ਤੇ ਕੰਮ ਹੋ ਰਿਹਾ, ਲੇਕਿਨ ਧਰਾਤਲ ਤੇ ਉਹਨਾਂ ਦਾ ਕੋਈ ਕੰਮ ਨਹੀਂ ਲੱਭਦਾ। ਹੁਣ ਸਾਡੇ ਇਲਾਕੇ ਦੇ ਵਿੱਚ ਸੜਕਾਂ ਪਿੰਡਾਂ ਦੇ ਵਿੱਚ ਲੱਭਦੀਆਂ ਨਹੀਂ, ਔਰ ਸੜਕਾਂ ਜੇ ਲੱਭਦੀਆਂ ਤੇ ਉਹ ਗੱਡੇ ਵਾਲੀਆਂ, ਖੱਡੇ ਪਏ ਦੇ ਉਹ ਲੱਭਦੇ ਆ। ਅਸੀਂ ਡਿਪਾਰਟਮੈਂਟ ਨੂੰ ਕਹਿੰਦੇ ਆ ਕਿ ਸੜਕਾਂ ਬਣਾਓ, ਉਹ ਕਹਿੰਦੇ ਜੀ ਸਰਕਾਰ ਪੈਸਾ ਨਹੀਂ ਦਿੰਦੀ। ਪੈਸਾ ਤਾਂ ਕਿਸੇ ਨੂੰ ਦੇ ਨਹੀਂ ਰਹੇ, ਪੈਸੇ ਤੇ ਉਹ ਖਰਚ ਰਹੇ ਐਡਵਰਟਾਈਜ਼ਮੈਂਟ ਵਾਸਤੇ। ਤਾਂ ਐਡਵਰਟਾਈਜ਼ਮੈਂਟ ਤੇ ਕਰਨੇ ਹੋ ਕਿ ਉਹਨਾਂ ਦਾ ਟ੍ਰੇਨਿੰਗ ਹੀ ਇਹੀ ਹੈ ਕਿ ਲੋਕਾਂ ਨੂੰ ਬੇਵਕੂਫ ਬਣਾਓ, ਲੋਕਾਂ ਨਾਲ ਵਾਅਦੇ ਗਲਤ ਮਲਤ ਕਰੋ ਤੇ ਵੋਟਾਂ ਲਵੋ। ਲੇਕਿਨ ਸਾਡਾ ਮੰਨਣਾ ਹੈ ਕਿ ਹਾਂ ਵੀ ਪਬਲਿਕ ਹੁਣ ਬੜੀ ਸਿਆਣੀ ਹੈ, ਉਹ ਐਤਕੀ ਉਹਨਾਂ ਦੇ ਭੁਲੇਖੇ 'ਚ ਨਹੀਂ ਆਏਗੀ, ਇਹੀ ਅਸੀਂ ਆਸ ਕਰਦੇ ਹਾਂ। ਔਰ ਅਸੀਂ ਮੰਨਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਨੂੰ ਅਪਰਤਿਆਸ਼ਿਤ ਜਿਹੜੀ ਜਿੱਤ ਹੈ ਪੰਜਾਬ ਦੇ ਵਿੱਚ ਮਿਲੇਗੀ, ਜਿਹੜੀ ਕਿਸੇ ਨੇ ਕਦੀ ਸੋਚੀ ਨਾ ਹੋਵੇ, ਬਿਲਕੁਲ ਬਹੁਤ ਜ਼ਿਆਦਾ ਜਿੱਤ ਮਿਲੇਗੀ, ਇਹੀ ਆਸ ਕਰਦੇ।
ਸਰ, ਬਹੁਤ ਸਾਰੇ ਕਿਸਾਨ ਸੰਗਠਨ ਨੇ ਜੋ ਕੇਂਦਰ ਦੇ ਵਿੱਚ ਬੈਠੀ ਹੋਈ ਭਾਜਪਾ ਸਰਕਾਰ ਦਾ ਵਿਰੋਧ ਕਰਦੇ ਨੇ। ਉਹ ਕਹਿੰਦੇ ਕਿ ਬਹੁਤ ਸਾਰੀਆਂ ਗਰੰਟੀਆਂ ਸਰਕਾਰ ਨੇ ਦਿੱਤੀਆਂ ਸਨ ਚੋਣਾਂ ਤੋਂ ਪਹਿਲਾਂ, ਉਹ ਅੱਜ ਤੱਕ ਪੂਰੀਆਂ ਨਹੀਂ ਹੋਈਆਂ ਔਰ ਹਮੇਸ਼ਾ ਹੀ ਜਿਹੜਾ ਹੈ ਕਿਸਾਨਾਂ ਨੂੰ ਅਣਗੌਲਿਆ ਕੀਤਾ ਜਾਂਦਾ, ਖਾਸ ਕਰਕੇ ਪੰਜਾਬ ਦੇ ਕਿਸਾਨ ਨੂੰ। ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਵਿਅਕਤੀ ਭਾਰਤੀ ਜਨਤਾ ਪਾਰਟੀ ਦਾ ਜੇਕਰ ਪਿੰਡ ਦੇ ਵਿੱਚ ਜਾਏਗਾ, ਉਸ ਦਾ ਜਿਹੜਾ ਡਟ ਕੇ ਵਿਰੋਧ ਕੀਤਾ ਜਾਏਗਾ। ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇ?
ਮੈਂ ਇੱਕ ਗੱਲ ਸਮਝਦਾ ਕਿ ਜਿੰਨਾ ਉਹ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੇ ਆ, ਓਨੀਆਂ ਹੀ ਵੱਧ ਵੋਟਾਂ ਮਿਲਣਗੀਆਂ। ਵਿਰੋਧ ਉਸੇ ਦਾ ਹੀ ਹੁੰਦਾ ਹੈ ਜਿਹਦੇ ਕੋਲੋਂ ਲੋਕਾਂ ਨੂੰ ਆਸ ਹੁੰਦੀ ਹੈ, ਔਰ ਵਿਰੋਧ ਉਹਨਾਂ ਦਾ ਆਪਣੇ ਪਿੰਡ ਦੇ ਵਿੱਚ ਇਹ ਕਿਸਾਨ ਜਿਹੜੇ ਆ, ਇਹ ਉਹ ਕਿਸਾਨ ਨਹੀਂ ਹੈਗੇ, ਇਹ ਕਾਮਰੇਡ ਕਿਸਾਨ ਹੈ ਜਿਨ੍ਹਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਹਾਂ ਵੀ ਮਤਲਬ ਤੁਸੀਂ ਵਿਰੋਧ ਦੇ ਵਿੱਚ ਹੀ ਬੋਲਣਾ, ਚਾਹੇ ਚੰਗਾ ਕੰਮ ਹੋਵੇ ਤੇ ਚਾਹੇ ਮਾੜਾ ਹੋਵੇ। ਪਿੰਡ ਦੇ ਵਿੱਚ ਇੱਕ ਵੀ ਕਾਮਰੇਡ ਹੁੰਦਾ ਨਾ ਤੇ ਉੱਥੇ ਕੋਈ ਲੜਾਈ ਝਗੜਾ ਉਹ ਕਦੀ ਵੀ ਉਹ ਪੂਰਾ ਨਹੀਂ ਹੋਣ ਦਿੰਦਾ। ਉਹ ਕਹਿੰਦੇ ਕੰਮ ਨੂੰ ਅੱਗੇ ਰੇੜੋ, ਮੁੱਕਣਾ ਨਹੀਂ ਚਾਹੀਦਾ। ਇਹੀ ਇਹ ਚਾਹੁੰਦੇ ਆ। ਦੇਖੋ, ਚੁਣਾਵ ਵੇਲੇ ਹੀ ਐਜੀਟੇਸ਼ਨਾਂ ਕਰਨੀਆਂ, ਇਹ ਕਾਮਰੇਡਾਂ ਦੀ ਸਿਆਸਤ ਹੈ।
ਕਿਉਂਕਿ ਕਾਮਰੇਡ ਸਾਰੇ ਹਿੰਦੁਸਤਾਨ 'ਚ ਖਤਮ ਹੋ ਗਏ। ਹੁਣ ਆਪਣੇ ਆਪ ਨੂੰ ਬਚਾਉਣ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀਆਂ ਬਣਾ ਕੇ ਬੈਠੇ, ਜਿਹੜੇ ਅੱਗੇ 13 ਸਾਲ, 1.5 ਸਾਲ ਚੱਲਿਆ ਕਿਸਾਨਾਂ ਦਾ, ਉਹਦੇ ਵਿੱਚ ਸਾਰੇ ਜਿਹੜੇ ਸ਼ੀਰਸ਼ ਸੀ, ਸਾਰੇ ਕਿਸਾਨ ਆਪਣੇ ਕਾਮਰੇਡ ਲੀਡਰ ਸੀਗੇ, ਉਹਨਾਂ ਨੇ ਚਲਾਇਆ। ਔਰ ਮਤਲਬ ਔਰ ਆਮ ਆਦਮੀ ਪਾਰਟੀ ਉਹਨਾਂ ਦੀ ਸਮਰਥਕ ਸੀ, ਹਰ ਤਰ੍ਹਾਂ ਦੀ ਪੂਰਤੀ, ਵਿਦੇਸ਼ੀ ਪੈਸਾ ਆ ਰਿਹਾ ਸੀ, ਇਸ ਕਰਕੇ ਸੀ। ਔਰ ਹੁਣ ਵੀ ਜਿਹੜਾ ਐਜੀਟੇਸ਼ਨ ਕਾਮਰੇਡਾਂ ਦੀ ਚਲਾਈ, ਜਿਹੜੀ ਆ ਕਿਸਾਨਾਂ ਦੀ ਚਲਾਈ ਹੈ, ਇਹ ਮੌਜੂਦਾ ਸਰਕਾਰ ਹੀ ਉਹਨਾਂ ਨੂੰ ਪ੍ਰੋਤਸਾਹਨ ਦੇ ਰਹੀ।
ਲੇਕਿਨ ਉਹਨਾਂ ਦਾ ਕਹਿਣਾ ਕਿ ਮੌਜੂਦਾ ਜਿਹੜੀ ਪੰਜਾਬ ਸਰਕਾਰ ਹੈ, ਉਹਨਾਂ ਨੇ ਵੀ ਜਿਹੜਾ ਹੈ ਗੰਨੇ ਦਾ 52 ਰੁਪਏ ਦੇ ਕਰੀਬ ਜਿਹੜਾ ਹੈ ਸਮਰਥਨ ਮੁੱਲ ਦਿੱਤਾ ਸੀ, ਉਹ ਜੋ ਅੱਜ ਤੱਕ ਕਿਸਾਨ ਦੇ ਜਿਹੜਾ ਹੈ ਖਾਤੇ 'ਚ ਨਹੀਂ ਪਹੁੰਚਿਆ। ਉਹ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਤੋਂ ਵੀ ਜਿੱਥੇ ਨਾਰਾਜ਼ ਨੇ, ਉੱਥੇ ਹੀ ਭਾਜਪਾ ਤੋਂ, ਕਿਉਂਕਿ ਭਾਜਪਾ ਵੱਲੋਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਹੁਣ ਇਸ ਵਕਤ ਐਜੀਟੇਸ਼ਨ ਕਰਨ ਵਾਸਤੇ ਕਿਸਾਨ ਜਿਹੜਾ ਹੈ ਦਿੱਲੀ ਵੱਲ ਰੁਖ ਕਰ ਰਹੇ ਸਨ ਤੇ ਉਹਨਾਂ ਦੇ ਐਜੀਟੇਸ਼ਨ ਨੂੰ ਰੋਕਣ ਵਾਸਤੇ ਜਿਹੜਾ ਹੈ ਹਰਿਆਣਾ ਦੇ ਵਿੱਚ ਬੈਰੀਕੇਡ ਕੀਤੀ ਗਈ, ਗੋਲੀਆਂ ਚਲਾਈਆਂ ਗਈਆਂ ਔਰ ਇੱਕ ਨੌਜਵਾਨ ਜਿਹੜਾ ਸੀਗਾ ਉਸ ਨੂੰ ਸ਼ਹੀਦ ਕੀਤਾ ਗਿਆ। ਉਹ ਅਜਿਹੇ ਹਾਲਾਤਾਂ ਨੂੰ ਲੈ ਕੇ ਉਹਨਾਂ ਦਾ ਕਹਿਣਾ ਕਿ ਜੇਕਰ ਪੰਜਾਬ ਦਾ ਕਿਸਾਨ ਜੇਕਰ ਉਹ ਵਿਰੋਧ ਕਰਦਾ ਹੈ ਤੇ ਆਪਣੀਆਂ ਮੰਗਾਂ ਲੈ ਕੇ, ਤੇ ਜਿਹੜੀ ਕੇਂਦਰ ਦੇ ਵਿੱਚ ਬੈਠੀ ਭਾਜਪਾ ਸਰਕਾਰ ਹੈ ਉਹ ਉਸ ਦਾ ਜਿਹੜਾ ਐਜੀਟੇਸ਼ਨ ਨੂੰ ਸਫਲ ਨਹੀਂ ਹੋਣ ਦਿੰਦੀ, ਉਸ ਨੂੰ ਕਿਸ ਤਰ੍ਹਾਂ?
ਦੇਖੋ, ਜਿਹੜਾ ਕਿਸਾਨਾਂ ਦਾ ਬੇਟਾ ਸ਼ਹੀਦ ਹੋਇਆ ਭਈ, ਉਹਦੀ ਇਸ ਸਰਕਾਰ ਨੇ, ਪੰਜਾਬ ਸਰਕਾਰ ਨੇ FIR ਦਰਜ ਕਰਨੀ ਸੀ, ਕਿਉਂ ਨਹੀਂ ਕੀਤੀ? ਉਹਨਾਂ ਨੂੰ ਪਤਾ ਹੈ ਕਿਉਂ ਨਹੀਂ ਕੀਤੀ, ਦੱਸਣ, ਜਵਾਬ ਦੇਣ ਕਿ ਉਹਦੀ ਡੈਥ ਹੋਣ ਦੇ ਬਾਅਦ ਵੀ FIR ਕਿਉਂ ਨਹੀਂ ਅੱਜ ਤੱਕ ਦਰਜ ਹੋਈ। ਔਰ ਦੂਜੀ ਜਿੱਥੋਂ ਤੱਕ ਗੱਲ ਹੈ ਐਜੀਟੇਸ਼ਨ ਦੀ, ਜਦ ਸੈਂਟਰ ਸਰਕਾਰ ਨੇ ਚਾਰ ਪੰਜ ਵਾਰੀ ਤਿੰਨ ਤਿੰਨ ਸੈਂਟਰ ਦੇ ਮੰਤਰੀਆਂ ਦਾ ਡੈਪੂਟੇਸ਼ਨ ਚੰਡੀਗੜ੍ਹ ਭੇਜਿਆ ਵੀ ਆਓ ਗੱਲ ਕਰੋ, ਉੱਥੇ ਜਦ ਸੈਂਟਰ ਦੀ ਸਰਕਾਰ, ਉਹ ਵਜ਼ੀਰ ਮੰਨ ਗਏ ਵੀ ਤੁਸੀਂ ਤਿੰਨ ਫਸਲਾਂ ਤੇ ਅੱਗੇ MSP ਲੈਂਦੇ ਹੋ, ਉਹ 'ਚ ਕੋਈ ਕਮੀ ਨਹੀਂ, ਤੁਸੀਂ ਹੋਰ ਫਸਲਾਂ ਦੱਸੋ ਕਿਹੜੀਆਂ ਬੀਜਦੇ ਹੋ। ਹਾਂਜੀ, ਉਹ ਫੇਰ ਉਸ ਦੇ ਬਾਵਜੂਦ ਵੀ ਪੰਜ ਫਸਲਾਂ ਤੇ ਹੋਰ MSP ਦੇਣ ਨੂੰ ਤਿਆਰ ਹੋ ਗਏ, ਜਿੱਦਾਂ ਮੱਕੀ ਹੈ, ਕਪਾਹ ਹੈ, ਮਸਰ ਹੈ, ਇਸ ਤਰ੍ਹਾਂ ਪੰਜ ਚੀਜ਼ਾਂ ਤੇ ਕਿ ਤੁਸੀਂ ਬੀਜੋ, ਅਸੀਂ MSP ਦੇਣ ਨੂੰ ਤਿਆਰ ਹਾਂ। ਜੇ ਹੋਰ ਵੀ ਕੋਈ ਬੀਜਦੇ ਹੋ ਤੇ ਅਸੀਂ ਉਹ 'ਤੇ ਵੀ MSP ਦੇਣ। ਲੇਕਿਨ ਇਹ ਉਸ ਪ੍ਰਸਤਾਵ ਨੂੰ ਠੁਕਰਾ ਕੇ ਬਾਹਰ ਆ ਗਏ। ਉਹਨਾਂ ਦਾ ਮਤਲਬ ਇਸ ਝਗੜੇ ਨੂੰ ਮੁਕਾਉਣਾ ਨਹੀਂ, ਉਹਨਾਂ ਦਾ ਮਤਲਬ ਹੈ ਇਸ ਝਗੜੇ ਨੂੰ ਲਮਕਾਣਾ। ਜਿੰਨਾ ਚਿਰ ਲਮਕਦਾ ਹੈ, ਕਿਉਂਕਿ ਵਿਦੇਸ਼ੀ ਸਹਾਇਤਾ ਮਿਲਦੀ ਹੈ, ਸਰਕਾਰਾਂ ਦੀ ਸਹਾਇਤਾ ਮਿਲਦੀ ਹੈ, ਇਸ ਕਰਕੇ ਕਿ ਇਸ ਕੇਸ ਨੂੰ ਲਮਕਾ ਰਹੇ।
ਸਰ, ਉਹ ਲੋਕ ਸਭਾ ਚੋਣਾਂ ਨੂੰ ਕਿਸ ਤਰ੍ਹਾਂ ਦਾ ਦੇਖਦੇ ਹੋ? ਪੰਜਾਬ ਦੇ ਵਿੱਚ ਜਿਹੜਾ ਹੈ ਲੋਕ ਸਭਾ ਚੋਣਾਂ ਨੂੰ ਤੁਸੀਂ ਕਿਸ ਤਰ੍ਹਾਂ ਦਾ ਦੇਖਦੇ ਹੋ ਕਿ ਕਿਸ ਤਰ੍ਹਾਂ ਦੀ ਰਣਨੀਤੀ ਰਹੇਗੀ ਪੰਜਾਬ ਦੇ ਵਿੱਚ ਭਾਜਪਾ ਸਰ?
ਦੇਖੋ, ਸਾਡੀ ਭਾਰਤੀ ਜਨਤਾ ਪਾਰਟੀ ਵੱਲੋਂ ਹਰ ਬੂਥ ਤੇ ਕਮੇਟੀਆਂ ਬਣੀ ਦੀਆਂ ਔਰ ਕਮੇਟੀਆਂ ਦੇ ਆਧਾਰ ਤੇ ਹੀ ਸਾਡਾ ਚੁਣਾਵ ਚੱਲਦਾ ਹੈ, ਬੂਥ ਸਤਰ ਦੀਆਂ ਕਮੇਟੀਆਂ। ਔਰ ਸਾਡਾ ਇੱਕੋ ਹੀ ਮੈਨੀਫੈਸਟੋ ਆ ਪਾਰਟੀ ਦਾ ਕਿ ਅਸੀਂ ਹਰ ਬੂਥ ਜਿੱਤਣਾ ਹੈ। ਉਹ ਹਰ ਬੂਥ ਜਿੱਤ ਕੇ ਹੀ ਅਸੀਂ ਪਾਰਲੀਮੈਂਟ ਦੇ ਕੈਂਡੀਡੇਟ ਜਮ੍ਹਾਂ ਕਾਮਯਾਬ ਕਰਾਣੇ ਆ, ਇਹੀ ਸਾਡਾ ਮੰਤਵ।
ਸਰ, ਕਿੰਨੀਆਂ ਸੀਟਾਂ ਆਉਣ ਦੀ ਉਮੀਦ ਰੱਖਦੇ ਹੋ? ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਜਿੱਥੇ 13 ਦੀਆਂ 13 ਸੀਟਾਂ ਹਰੇਕ ਪਾਰਟੀ ਕਰੀ, ਤੁਸੀਂ ਕਿੰਨੇ ਮੰਨਦੇ ਹੋ ਕਿ ਸਾਡੀਆਂ ਆ ਸਕਦੀਆਂ?
ਦੇਖੋ, ਅੱਗੇ ਸਾਡੀਆਂ 2 ਸੀਟਾਂ, ਸਾਨੂੰ ਇਹ ਪਤਾ ਕਿ ਸਾਨੂੰ ਹੁਣ ਵੱਧ ਮਿਲਣੀ ਆ, ਜਿੰਨੀਆਂ ਵੱਧ ਮਿਲ ਜਾਣਗੀਆਂ ਉਹ ਸਾਡੇ ਵਾਸਤੇ ਵਾਧੇ ਦੀ ਹੈ। ਹੈ ਜੀ, ਇੱਦਾਂ ਕੌਣ ਕਹਿ ਸਕਦਾ ਕਿ ਹਾਂ ਵੀ, ਕਿਉਂਕਿ ਪੰਜਾਬ ਦੇ ਹਾਲਾਤ ਉੱਦਾਂ ਦੇ ਆ ਔਰ ਅਸੀਂ ਉੱਦਾਂ ਮਨੋਂ ਚਾਹੁੰਦੇ ਹਾਂ ਕਿ ਸਾਨੂੰ ਘੱਟ ਤੋਂ ਘੱਟ 5-6 ਸੀਟਾਂ ਜ਼ਰੂਰ ਪੰਜਾਬ 'ਚ ਇਸ ਹਾਲਾਤ ਦੇ ਵਿੱਚ ਜੋ ਲੋਕ ਸਮਝਦੇ ਪਏ ਆ ਸਾਨੂੰ ਮਿਲਣੀਆਂ ਚਾਹੀਦੀਆਂ।
ਸਰ, ਪੰਜਾਬ ਦੇ ਵਿੱਚ 5 ਸੀਟਾਂ ਮੰਨਦੇ ਹੋ, ਜੇਕਰ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਹੋ ਜਾਂਦਾ ਤੇ ਕਿਤੇ ਨਾ ਕਿਤੇ ਸੀਟਾਂ 'ਚ ਫਰਕ ਪੈਂਦਾ?
ਦੇਖੋ, ਇਹ ਕਦੇ ਨਾ ਕਦੇ ਤੇ ਕੱਲਿਆਂ ਕੱਲਿਆਂ ਨੇ ਚੁਣਾਵ ਲੜਨਾ ਹੀ ਸੀ। 22 ਦੇ ਚੁਣਾਵ ਵੀ ਲੜੇ ਆ ਵੱਖਰੇ ਵੱਖਰੇ, ਹਾਂਜੀ, ਰਿਜ਼ਲਟ ਅਕਾਲੀ ਦਲ ਨੇ ਵੀ ਦੇਖ ਲਿਆ, ਜਿਹੜੇ ਕਹਿੰਦੇ ਸੀ ਸਾਤੋਂ ਬਗੈਰ ਬੀਜੇਪੀ ਵਾਲੇ ਨਹੀਂ ਜਿੱਤਦੇ, ਤੇ ਲੇਕਿਨ ਅਸੀਂ ਦੋ ਸੀ, ਦੋ ਹੀ ਰਹਿ ਗਏ। ਹੈਂ ਜੀ, ਉਹ ਤਾਂ ਕਿੰਨੇ ਸੀ ਜਿਹੜੇ 3 ਰਹਿ ਗਏ। ਇਸ ਕਰਕੇ ਨੁਕਸਾਨ ਦੋਨੇ ਪਾਸੇ ਹੁੰਦਾ ਹੈ। ਔਰ ਅਸੀਂ ਤੇ ਕਹਿੰਦੇ ਵੀ ਸਭ ਤੋਂ ਵੱਡੀ ਗੱਲ ਹੈ ਸਾਡਾ ਹਿੰਦੂ ਸਿੱਖ ਭਾਈਚਾਰਾ ਬਣਿਆ ਰਵੇ, ਉਹਦੇ 'ਚ ਕੋਈ ਦਰੇੜ ਨਾ ਆਵੇ, ਉਹ ਕੰਮ ਇੱਦਾਂ ਦਾ ਕੋਈ ਨਾ ਹੋਵੇ। ਤੋ ਹੁਣ ਦੇਖੋ, ਸਾਰੇ ਕਾਂਗਰਸ ਕਹਿ ਰਹੀ, ਬਾਕੀ ਪਾਰਟੀਆਂ ਜਿਹੜੀਆਂ ਉਹਨਾਂ ਦਾ ਅਲਾਇੰਸ ਹੈ, ਇੰਡੀ ਅਲਾਇੰਸ ਹੈ, ਉਹਨਾਂ ਦੇ ਬਿਆਨ ਦੇਖ ਲਓ। ਰਾਮਨੌਮੀ ਦਾ ਜੋ ਉਤਸਵ ਹੈ, ਉਹ ਕਹਿੰਦੇ ਜੀ ਇਹ ਸਭ ਦੰਗੇ ਕਰਨ ਵਾਸਤੇ ਉਤਸਵ ਹੈ। ਹੈ ਜੀ, ਦੱਸੋ ਇਹ ਉਤਸਵ ਦੰਗਿਆਂ ਕਰਨ ਵਾਸਤੇ? ਇਹ ਤੇ ਭਗਵਾਨ ਰਾਮ ਜੀ ਦੀ ਮਰਿਆਦਾ ਜਿਹੜੀ ਉਹ ਬਣਾ ਕੇ ਗਏ ਆ ਸਾਡੇ ਵਾਸਤੇ, ਉਹਨਾਂ ਮਰਿਆਦਾ ਤੇ ਚੱਲਣ ਦਾ ਉਤਸਵ ਹੈ, ਨਾ ਕਿ ਲੜਾਈ ਝਗੜੇ ਕਰਨ।
ਕੀ ਲੱਗਦਾ ਕਿ ਜਿਹੜੇ ਅਜਿਹੀਆਂ ਗੱਲਾਂ ਕਰਦੇ ਨੇ ਉਹ ਕਿਤੇ ਨਾ ਕਿਤੇ ਫਿਰਕੂ ਦੰਗੇ ਕਰਾਉਣ ਵਾਸਤੇ ਹੀ ਅਜਿਹੇ ਬਿਆਨ ਦੇ ਰਹੇ ਨੇ?
ਦੇਖੋ, ਗੱਲ ਇਹ ਹੈ, ਤੁਸੀਂ ਦਿੱਲੀ ਦੇ ਮੰਤਰੀਆਂ ਦੇ ਬਿਆਨ ਸੁਣੀ ਜਾਂਦੇ ਹੋ, ਉਹ ਪਹਿਲੇ ਹੀ ਦੱਸ ਦਿੰਦੇ ਆ ਵੀ ਆਹ ਹੋਣ ਵਾਲਾ। ਇਹਦਾ ਮਤਲਬ ਜਾਣ ਕੇ ਆਪ ਕਰਵਾਉਂਦੇ ਆ, ਉਹ ਆਪ ਚਾਹੁੰਦੇ ਆ ਵੀ ਇਹ ਕੁਛ ਹੋਏ। ਉਹ ਆਤਸ਼ੀ ਜਿਹੜੀ ਆਪਾਂ ਉੱਥੇ ਮੰਤਰੀ ਹੈ ਆਤਸ਼ੀ ਮੈਡਮ ਹੈ ਜੀ, ਉਹ ਕੋਈ ਨਾ ਕੋਈ ਬਿਆਨ ਹਰ ਦੂਜੇ ਤੀਜੇ ਦਿਨ ਦਿੰਦੀ ਹੈ। ਹੁਣ ਦੇਈ ਜਾਂਦੀ ਹੈ ਵੀ 4 ਬੰਦੇ ਅਰੈਸਟ ਹੋਣ ਵਾਲੇ ਆ। ਭਾਈ ਉਹਨਾਂ ਦੇ ਪਾਪ ਬੋਲਦੇ ਆ, ਉਹਨਾਂ ਨੇ ਜੋ ਗਲਤ ਕੀਤੇ ਦੇ ਆ ਉਹਨਾਂ ਨੂੰ ਪਤਾ ਅਖੀਰ ਫੜਾਉਣੇ ਆ, ਇਸ ਕਰਕੇ ਉਹ ਕਹਿੰਦੇ ਵੀ ਆਈ ਹੁਣ ਅੰਦਰ ਹੋਣ ਵਾਲੇ ਆ ਬੰਦੇ। ਸੋ ਮਤਲਬ ਉਹਨਾਂ ਦੇ ਕਹਿਣ ਦਾ ਕੋਈ ਤੱਥ ਨਹੀਂ, ਕਿਉਂਕਿ ਉਹਨਾਂ ਦੀ ਸਾਰੀ ਰਾਜਨੀਤੀ ਝੂਠ ਤੇ ਆਧਾਰਿਤ ਹੈ, ਤੱਥਾਂ ਤੇ ਆਧਾਰਿਤ ਨਹੀਂ। ਹੁਣ ਜੇ ਕੇਜਰੀਵਾਲ ਜੀ ਅੰਦਰ ਹੈ, ਹੈ ਜੀ, ਤੇ ਉਹ ਕੁਛ ਨਾ ਕੁਛ ਕੀਤਾ ਤੇ ਅੰਦਰ ਹੈ, ਜਿਹਨੇ ਨਹੀਂ ਕੋਈ ਕੀਤਾ ਉਹ ਕਿੱਦਾਂ ਕੌਣ ਕਰ ਦੂਗਾ ਅੰਦਰ? ਇਸ ਕਰਕੇ ਉਹਨਾਂ ਨੂੰ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਭੁਗਤਣੀ ਪੈਣੀ ਹੈ। ਜਿਨ੍ਹਾਂ ਨੇ ਸਰਕਾਰ ਦਾ ਖਾਧਾ, ਗਰੀਬਾਂ ਦਾ ਖਾਧਾ, ਉਹਨਾਂ ਨੂੰ ਵਾਪਸ ਦੇਣਾ ਹੀ ਪੈਣਾ, ਇਹੀ ਸਾਡੀ ਨੀਤੀ।
ਸਰ, ਉਹਨਾਂ ਦਾ ਕਹਿਣਾ ਕਿ ਜਿਹੜੀ ਈਡੀ ਜਾਂ ਕੇਂਦਰੀ ਏਜੰਸੀਆਂ ਸਿਰਫ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਕੰਮ ਕਰਦੀਆਂ ਔਰ ਜਿਸ ਦੇ ਵਿੱਚ ਕੋਈ ਆਧਾਰ ਨਹੀਂ ਹੈ ਔਰ ਆਉਣ ਵਾਲੇ ਸਮੇਂ 'ਚ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋ ਜਾਏਗਾ, ਕਿਉਂਕਿ ਕੇਜਰੀਵਾਲ ਦੇ ਉੱਤੇ ਜਿਹੜੇ ਆਰੋਪ ਲੱਗ ਰਹੇ ਉਹ ਨਿਰਦੋਸ਼ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇ?
ਦੇਖੋ, ਨਿਰਦੋਸ਼ ਤਾਂ ਹਾਈ ਕੋਰਟ ਦਿੱਲੀ ਨੇ ਕਹਿ ਦਿੱਤਾ। ਜੋ ਈਡੀ ਨੇ ਦੱਸਿਆ ਉਹਦੇ ਨਾਲ ਨਿਰਦੋਸ਼, ਹਾਈ ਕੋਰਟ ਨੇ ਕਿਹਾ ਵੀ ਨਹੀਂ, ਇਹ ਦੋਸ਼ੀ ਆ। ਤੇ ਉਹ ਐਵੇਂ ਹੀ ਆਪਣੇ ਮੂੰਹੋਂ ਕਹੀ ਜਾਣਾ ਕਿ ਮੈਂ ਬੜਾ ਮੀਆਂ ਮਿੱਠੂ ਆ, ਉਹਦੇ ਨਾਲ ਗੱਲ ਨਹੀਂ ਚੱਲਦੀ। ਹੁਣ ਸਾਰੀ ਪਬਲਿਕ ਗੱਲ ਸਮਝਦੀ ਹੈ, ਉਹ ਸਮਝ ਦੇ ਆਧਾਰ ਤੇ ਹੀ ਕੰਮ ਚੱਲਣਾ। ਔਰ ਸਾਨੂੰ ਪੂਰਾ ਹੈਗਾ ਕਿ ਹਾਂ ਵੀ ਤੀਸਰੀ ਵਾਰੀ ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ ਹਿੰਦੁਸਤਾਨ 'ਚ ਬਣਨੀ ਹੈ ਔਰ ਜਿਹੜੇ ਡਿਵੈਲਪਮੈਂਟ ਦੇ ਕੰਮ ਰਹਿ ਗਏ ਆ, ਉਹ ਡਿਵੈਲਪਮੈਂਟ ਦੇ ਕੰਮ ਉਹਨਾਂ ਨੇ ਇਹ 5 ਸਾਲਾਂ ਦੇ ਵਿੱਚ ਕਰਨੇ।
ਇਹ ਸਨ ਜੰਗੀ ਲਾਲ ਮਹਾਜਨ, ਜੋ ਕਿ ਮੁਕੇਰੀਆਂ ਤੋਂ ਵਿਧਾਇਕ ਨੇ ਔਰ ਭਾਜਪਾ ਦੇ ਸੀਨੀਅਰ ਲੀਡਰ ਨੇ।
ਹਾਂਜੀ,
ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕੰਮ ਦੇ ਆਧਾਰ ਦੇ ਉੱਤੇ ਹੀ ਲੋਕ ਜਿਹੜਾ ਨੇ ਭਾਜਪਾ ਨੂੰ ਜਿਹੜਾ ਵੋਟ ਪਾਉਣਗੇ ਔਰ ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਵਿਰੋਧ ਕਰ ਰਹੇ ਨੇ, ਉਹ ਵਿਰੋਧ ਦਾ ਜਿਹੜਾ ਹੈ ਜਵਾਬ ਆਉਣ ਵਾਲੇ ਲੋਕ ਸਭਾ ਚੋਣਾਂ ਦੇ ਵਿੱਚ ਮਿਲੇਗਾ।
ਮੈਂ ਫਾਟਕ ਟੱਪਿਆ ਨਹੀਂ ਤੁਹਾਡੇ ਵੱਲੋਂ। ਅੱਛਾ, ਕਿੱਥੇ ਬੈਠੇ ਹੋ ਤੁਸੀਂ ਫਿਰ? ਆਹੋ, ਬਸ ਠੀਕ ਆ, ਆ ਜਾਣਾ, ਆ ਜਾਣਾ। ਉਹ ਫਿਰ ਚਾਹ ਪਾਣੀ ਵਾਸਤੇ ਤੁਸੀਂ ਮੰਗਵਾ ਲਈਏ ਮੰਗਵਾਉਣਾ?
ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, The 7 News India, Hoshiarpur.